ਮੰਮੀ।
ਹੂੰ।
ਮੈਂ ਆਖਣ ਡਈ ਵੀ ਦਵਿੰਦਰ ਲੈ ਆਈ ਸੂਟ?
ਆਹੋ, ਨੰਗੀ ਤੇ ਹੈਗੀ ਆ, ਹੁਣ ਕੀ ਪਤਾ ਕਿੱਦਾਂ ਦਾ ਲਿਆਂਦਾ, ਛੇਤੀ ਛੇਤੀ ਚਲ ਗਈ ਅੰਦਰ।
ਹਾਏ, ਪਾਰਟੀ ਤੇ ਲਾਗੇ ਆ ਗਈ ਤੇ ਮੈਂ ਵੀ ਲਿਆਉਣਾ ਸੀ ਸੂਟ ਤੇ ਮੈਨੂੰ ਦੱਸ ਕੇ ਵੀ ਨਹੀਂ ਗਈ।
ਮੇਰੀ ਗੱਲ ਸੁਣ, ਉਹਨਾਂ ਵੱਲ ਵੇਖ ਕੇ ਰੰਗ ਨਾ ਫੜ। ਖਰਬੂਜਾ ਖਰਬੂਜੇ ਨੂੰ ਵੇਖ ਕੇ ਆਂਦੇ ਰੰਗ ਫੜਦਾ, ਤੂੰ ਨਾ ਫੜ, ਤੂੰ ਆਪਣੇ ਘਰ ਵੱਲ ਵੇਖ। ਅਸੀਂ ਨੀ ਉਹਨਾਂ ਵੱਲ ਵੇਖ ਕੇ ਤਾਂ ਨੂੰ ਛਾਲਾਂ ਮਾਰ ਸਕਦੇ। ਉਹਨਾਂ ਤੇ ਕੁਛ ਬਣਾਇਆ ਨਹੀਂ ਆ, ਸੂਟ ਹੀ ਪਾ ਛੜੇ ਆ ਤੇ ਜਿੱਦਬਾਜੀ ਉਹਨਾਂ ਦੇ ਘਰ ਆਖਰ ਦੀਆਂ ਚੱਲਣ ਡੀਆਂ। ਤੇ ਤੂੰ ਤੇ ਸਿਆਣੀ ਬਣ, ਜਿੱਦਾਂ ਦੇ ਹੈਗੇ ਨਾ, ਉਹ ਜਿਹੜਾ ਮੇਰਾ ਮੋਟਾ ਸੂਟ ਮੇਰੇ ਪਿਛਲਿਆਂ ਨੇ ਦਿੱਤਾ ਸੀ ਪਿਛਲੀ ਵਾਰ ਲੋਹੜੀ ਤੇ, ਉਹ ਤੂੰ ਸਵਾ ਲਈਂ, ਬੜਾ ਵਧੀਆ ਵਾ, ਤੈਨੂੰ ਸੋਹਣਾ ਲੱਗਣਾ ਵਾ।
ਹਾਏ, ਹਾਏ ਮੰਮੀ, ਮੋਟਾ ਪਾ ਕੇ ਜਾਣਾ? ਸਾਰਿਆਂ ਨੇ ਇੰਨੇ ਸੋਹਣੇ ਟੌਰੀ ਟੌਰੀ ਸੂਟ ਪਾਏ ਹੋਣੇ ਤੇ ਮੈਂ ਵਿੱਚ ਮੋਟਾ ਪਾ ਕੇ ਜਾਊਂਗੀ?
ਦੀ ਘੜੀ ਤੇ ਜਾਣਾ ਵਾ ਪ੍ਰੋਗਰਾਮ ਤੇ, ਤੇ ਕੀ ਗੱਲ ਵਾ, ਉਹ ਤੈਨੂੰ ਕੱਢ ਦੇਣਗੇ? ਜਿਹੜਾ ਤੈਨੂੰ ਕੁਛ ਕਹੂਗਾ ਨਾ ਤੇ ਮੈਂ ਆਪੇ ਹੀ ਮੈਂ ਕਹਿ ਦੂੰਗੀ, ਭਲਾ ਵੇਖ ਕਿੰਨਾ ਕੁ ਤੈਨੂੰ ਬਾਹਰ ਕੱਢ ਦੇ। ਹਜ਼ਾਰੇ ਨਹੀਂ ਖਰਚੀਦੇ ਹੁੰਦੇ ਇੱਕ ਘੜੀ ਬਦਲੇ, ਆਪਣਾ ਘਰ ਵੇਖੀਦਾ ਹੁੰਦਾ ਵਾ।
ਤੁਸੀਂ ਚੱਲ ਜਿਓ ਫਿਰ, ਮੈਂ ਨਹੀਂ ਜਾਣਾ ਹੈਗਾ। ਮੈਂ ਆਉਣੀ, ਮੈਂ ਦਵਿੰਦਰ ਦਾ ਸੂਟ ਵੇਖ ਆਉਣਾ।
ਵੇਖਾਂ ਹਾਂ। ਹਾਏ ਹਾਏ, ਆਂਦੇ ਵੀ ਗਵਾਂਢ ਦਾ ਰੂਪ ਨਹੀਂ ਆਉਂਦਾ, ਮੱਤ ਆ ਗਈ ਇਹਨੂੰ। ਉਹਨਾਂ ਵੱਲ ਵੇਖ ਕੇ ਉਦਾਂ ਦੇ ਰੰਗ ਕਰਨ ਡੈ ਪਈ ਆ। ਉਹਨਾਂ ਦਰਾਣੀ ਜਠਾਣੀ ਚ ਜਿੱਦ ਚੱਲਣ ਡਈ ਓ, ਇਹਨੇ ਵੱਖੀਓ ਆਪਣੀ ਲੱਤ ਫਸਾਲੀ ਵਿੱਚ। ਕੀ ਕਰੇ ਦੱਸ, ਹੁਣ ਕੀ ਕਰਾਂ ਇਹਨੂੰ? ਉਹਨਾਂ ਦੇ ਨਾਲ ਤੇ ਉਹ ਗੱਲ ਵੀ ਜੇ ਇੱਕ ਦਿਨ ਸੌਦਾ ਲੈਣ ਕੀ ਘੱਲਤਾ, ਉਹਨਾਂ ਦੇ ਰੰਗ ਵੇਖ ਕੇ ਇਹ ਵੀ ਰੰਗ ਬਦਲਣ ਡੈ ਪਈ ਆਪਣਾ।
ਪ੍ਰੀਤ, ਨੀ ਪ੍ਰੀਤ।
ਹਾਂਜੀ ਮੰਮੀ।
ਨੀ ਦੋ ਕੁ ਮਗਾਂ ਦੇ ਨੀ, ਮੈਨੂੰ ਤਾਂ ਠੰਡ ਜਿਹੀ ਲੱਗੀ ਆ ਤੇ ਮੈਂ ਨੀ ਘੁੱਟ ਕੁ ਚਾਹ ਬਣਾ ਕੇ ਪੀਵਾਂ।
ਕੋਈ ਗੱਲ ਨਹੀਂ, ਮਗਾਂ ਲੈ ਜਾਓ, ਬਹਿ ਜਾਓ, ਚਾਹ ਹੀ ਬਣਾ ਦਿੰਨੀ ਆ।
ਚੱਲ ਬਣਾ ਲਾ ਫਿਰ।
ਚਾਹ ਹੀ ਬਣਾ ਦੇਣੀ। ਕੀ ਕਰਨ ਡਈ ਦਵਿੰਦਰ?
ਦਵਿੰਦਰ ਤਾਂ ਸਬਜ਼ੀ ਸੁਬਜੀ ਕੱਟਣ ਡਈ ਤੇ ਮੈਂ ਉਹਨੂੰ ਆਖਿਆ ਨਹੀਂ, ਮੈਂ ਆਖਿਆ ਇਹਨੂੰ ਆਖਿਆ ਤੇ ਇਹਨੇ ਐਵੇਂ ਹੀ ਵਿਛਾਈਆਂ ਘੋਲਣੀਆਂ। ਤੇ ਮੈਂ ਪ੍ਰੀਤ ਵੱਲ ਜਾ ਕੇ ਤੇ ਮਗਾਂ ਲਿਆ ਕੇ ਤੇ ਆਪੇ ਬਣਾ ਕੇ ਪੀ ਲੈਣੀ ਆ।
ਇਹ ਹੈ। ਤੇ ਗੱਲ ਸੁਣ, ਸੂਟ ਲੈ ਆਈ ਆ?
ਸੂਟ ਨਹੀਂ ਅਜੇ ਲਿਆਂਦਾ, ਮੈਂ ਇਹ ਮੰਗਣ ਡਈ ਸੀ।
ਆਹੋ, ਉਹ ਤੇ ਮੈਂ ਕਹਿਣ ਲੱਗੀ ਹਾਂ ਵੀ ਕਦੀ ਉੱਠੀ ਤੇ ਮੰਮੀ ਮੈਂ ਕੋਟੀ ਲੈਣੀ, ਉੱਠੀ ਤੇ ਸ਼ੌਲ ਨਾਲ ਰੋਟੀਆਂ ਤੇ ਦੋ ਦੇਣ ਡਈ ਤੁਹਾਨੂੰ। ਐਵੇਂ ਨਾ ਏਦਾਂ ਆਪਣਾ ਆਪ ਸਾਰਾ ਲੁਟਾ ਦਿਓ, ਪੱਲਾ ਰੱਖੀਦਾ ਹੋਈਦਾ ਵਾ, ਕੱਲ ਨੂੰ ਕਿਹਨੇ ਪੁੱਛਣਾ ਵਾ ਮੁੜ ਕੇ?
ਨਹੀਂ, ਇਕੱਠੇ 5000 ਦਾ।
ਆਹੋ।
ਕੁੜੇ ਅਸੀਂ 100 ਤੇਰਾ 400-500 ਦਾ ਹੀ ਪਾ ਲਈਏ ਤੇ ਕਦੇ ਫੁੱਟ ਫੁੱਟ ਪੈਂਦਾ। ਇਹ 5000 ਦਾ ਪਾ ਕੇ ਕਿੱਥੇ ਜਾਣਾ?
ਤੇ ਸਾਰਾ ਕੁਝ ਕਹ ਤੁਹਾਡੇ ਕੋਲ ਹੀ ਆ, ਬਣਾਓ। ਜ਼ਮੀਨ ਤੇ ਤੇਰਾ ਹਿੱਸਾ ਵੀ ਸਾਂਭਿਆ ਤੇ ਦਾਦੀ ਦਾ ਵੀ ਸਾਂਭਿਆ ਵਾ ਤੇ ਆਪਣਾ ਤਿੰਨ ਤਿੰਨ ਹਿੱਸੇ ਲੈ ਕੇ ਬੈਠੀ ਤੇ ਕੋਲੋਂ ਬਣਾਵੇਂ ਸੂਟ।
ਨਹੀਂ, ਟੈਨਸ਼ਨ ਨਾ ਲੈ, ਮੈਂ ਦੇਤੇ ਆ।
ਵਾਹ।
ਮੈਂ
ਦੇ ਹੀ ਦੇਣੇ ਓਦਾਂ, ਮੈਂ ਮੰਗਾ ਤੇ ਉਦੋਂ ਤਾਂ ਤੁਸੀਂ ਛੇਤੀ ਨਾਲ ਪਕਾ ਦੇਣੇ, ਮੈਂ ਤਾਂ ਕਦੀ ਆਖਿਆ ਹੀ ਨਹੀਂ ਆ।
ਲੈ, ਦੇ ਕਿੱਧਰ ਜਾਣੇ ਆ? ਮੈਂ ਆਖਿਆ ਸੀ।
ਹਾਂ।
ਮੈਂ ਆਖਿਆ ਜੇ ਮੇਰੇ ਕੋਲ ਹੈ ਨਹੀਂ ਗੇ, ਤੂੰ ਲਿਆ ਕੇ ਤੇ ਪਾ ਲਾ ਸੂਟ, ਵੀ ਜੇ ਤੈਨੂੰ ਹੁਣੇ ਤੂੰ ਉਹ ਸਮਾ ਕੇ ਉਹ ਪਾਉਣਾ ਵਾ ਤੇ। ਤੇ ਮੈਂ ਆਖਿਆ ਜਦੋਂ ਮੇਰੇ ਕੋਲ ਹੋਣਗੇ ਮੈਂ ਤੈਨੂੰ ਦੇ ਛੱਡੂੰਗੀ।
ਅੱਛਾ।
ਪਾਰਟੀ ਦਾ ਸੱਦਾ ਤੇ ਸਾਨੂੰ ਵੀ ਆਇਆ ਵਾ, ਪਰ ਮੇਰਾ ਵੀ ਢੰਗ ਦਾ ਕੋਈ ਲੀੜਾ ਕੱਪੜਾ ਨਹੀਂ ਆ। ਤੇ ਮੈਂ ਕਹਿਣ ਡਈ ਸੀ ਵੀ ਜੇ ਥੋੜ੍ਹੇ ਜਿਹੇ ਪੈਸੇ ਮੈਨੂੰ ਦੇ ਦੇ ਤੇ ਹਦਾਰੇ ਵੀ ਪਹਿਲੀ ਤਰੀਕ ਨੂੰ ਦੇ ਦਾਂਗੇ, ਤੇ ਮੈਂ ਵੀ ਬਣਾ ਲੈਂਦੀ ਇੱਕ, ਸਾਰੀਆਂ ਨੇ ਪਾ ਕੇ ਜਾਣਾ, ਜੇ ਇਹਨੇ ਵੀ ਲੈ ਆਉਣਾ ਤੇ ਮੈਂ ਲੱਗ ਚੰਗੀ ਲੱਗੂੰਗੀ।
ਪ੍ਰੀਤ, ਇਹ ਕਿੱਦਾਂ ਦੀਆਂ ਤੂੰ ਗੱਲਾਂ ਕਰਦੀ ਹੁੰਨੀ ਆ? ਗੱਲ ਸਿੱਧੀ ਸਿੱਧੀ ਕਰੀਦੀ ਆ। ਦੇਣ ਲੈਣ ਦੀ ਕੀ ਹੋਈ? ਓਦਾਂ ਕਹਿ ਮੰਮੀ ਮੈਂ ਸੂਟ ਸੋਹਣਾ, ਪੈਸੇ ਦੇ।
ਕਦੀ ਮੰਗੇ ਨਹੀਂ ਨਾ, ਹੋਰ ਤਰ੍ਹਾਂ ਹੁੰਦਾ।
ਹੋਰ ਤਰ੍ਹਾਂ ਕਿੱਦਾਂ ਹੁੰਦਾ ਵਾ?
ਹੂੰ।
ਮੈਂ ਤੇਰੀ ਮਾਂ ਵਾਂ।
ਤੇ ਗੱਲ ਸੁਣ, ਫਿਰ ਆਪਣੇ ਮੁੰਡੇ ਨੂੰ ਨਾ ਦੱਸੀ, ਤੁਹਾਨੂੰ ਪਤਾ ਹੀ ਉਹ ਲੀੜਾ ਲੱਤਾ ਬਣਾਉਣ ਤੋਂ ਬਹੁਤ ਬੁੜਬੁੜ ਕਰਦੇ ਆ। ਤੇ ਮੈਂ ਜਿੱਦਾਂ ਤੂੰ ਮੈਨੂੰ ਦੇਣੇ ਆ ਨਾ, ਏਦਾਂ ਹੀ ਮੈਂ ਤੈਨੂੰ ਪਰਦੇ ਦੇ ਨਾਲ ਫੜਾ ਦੂੰਗੀ।
ਕੋਈ ਨਹੀਂ, ਤੂੰ ਨਹੀਂ, ਮੈਂ ਤੇਰੇ ਕੋਲ ਲੈਣ ਵਾਸਤੇ ਨਹੀਂ ਦੇਣੇ, ਤੂੰ ਸੂਟ ਸਮਾ ਲਈ।
ਹਾਂ, ਜਦੋਂ ਪੇਮੈਂਟ ਆ ਗਈ ਨਾ ਪਹਿਲੀ ਨੂੰ ਚੜ ਗਈ, ਫਿਰ ਮੈਂ ਥੋੜੇ ਬਹੁਤੇ ਗਾਂਹ ਪਿਛਾਂਹ ਕਰ ਲੈਂਦੀ ਹੁੰਦੀ, ਉਹਨੂੰ ਘੱਟ ਹੀ ਪਤਾ ਲੱਗਦਾ ਵਾ।
ਚੱਲ ਕੋਈ ਨਹੀਂ, ਮੈਂ ਤੇਰੇ ਕੋਲ ਮੰਗਣ ਡਈ ਆ?
ਹਾਂ, ਤੇ ਚੱਲ ਬਹਿ ਜਾ, ਬਹਿ ਜਾ, ਫਿਰ ਚਾਹ ਬਣਾ ਕੇ ਦੇਵਾਂ ਹੁਣੇ।
ਮੂਰਖਪਣੇ ਵਾਲੀਆਂ ਗੱਲਾਂ ਮਾਰਦੀ। ਲੈ ਇਹਦੀਆਂ ਤੇ ਮੈਨੂੰ ਮਗਾਂ ਹੀ ਮਹਿੰਗੀਆਂ ਪੈ ਗਈਆਂ। ਮੰਗਣ ਮੈਂ ਮਗਾਂ ਆਈ ਤੇ ਆਂਦੀ ਚਾਹ ਦਾ ਕੱਪ ਪੀ ਲਾ, ਉਹ ਚਾਹ ਦੇ ਕੱਪ ਨੇ ਮੈਨੂੰ ਪਛਾ ਹੀ ਦਿੱਤਾ ਈ ਓ। 5000 ਦੇ ਦੇ ਹੁਣ ਮੈਨੂੰ।
ਪੁੱਤ ਬਣ ਜਾਂਦੀ ਆ, ਸਬਰ ਕਰ ਲਿਆ ਕਰ ਮੇਰਾ ਪੁੱਤ। ਜਾ ਜਾ ਕੇ ਬਾਹਰ ਖੇਡ, ਮੈਂ ਲਿਆਉਣੀ ਬਣਾ ਕੇ। ਜਾ ਮੇਰਾ ਸੋਹਣਾ, ਮਿਲ ਜਾਂਦੀ ਆ। ਇਹੋ ਜਿਹੀ ਚੀਜ਼ਾਂ ਖਿਆਂ ਪਸਾਂ ਖਾਇਆ ਕਰ, ਜਾ।
ਦਵਿੰਦਰ।
ਆਈ। ਹਾਂਜੀ, ਆ ਜਾ।
ਆਈ ਦੀਦੀ, ਮੈਂ ਹਾਂ ਲੈ ਆਏ ਸੂਟ?
ਹਾਂ, ਆਹੋ ਭੈਣੇ ਲੈ ਆਈ ਆ। ਮੇਰੀ ਗੱਲ ਸੁਣ, ਵੇਖ ਹਾਂ ਕਿਹਾ ਕਵਾ।
ਸੂਟ ਬਹੁਤ ਸੋਹਣਾ, ਮੈਂ ਵੀ ਸੂਟ ਹੀ ਵੇਖਣ ਆਈ ਸੀ, ਮੰਮੀ ਨੂੰ ਮੈਂ ਆਖਣ ਡਈ ਤਾਂ ਆਂਦੀ ਦਵਿੰਦਰ ਲੈ ਆਈ ਆ ਸੂਟ।
ਮੇਰੀ ਸੁਣ ਗੱਲ, ਮੈਂ ਤੇ ਨਾਲ ਹੀ ਆ ਲੈ ਆਈ ਓ, ਦੁਪੱਟਾ ਬੜਾ ਹੈਵੀ ਆ ਤੇ ਉਹ ਉਧਰ ਉਧਰ ਪਿਆ ਈ, ਉਹ ਵੀ ਵਿਖਾਉਣੀ ਤੈਨੂੰ।
ਚੱਲ ਕੋਈ ਨੀ, ਸੂਟ ਸੋਹਣਾ ਵਾ ਓਦਾਂ।
ਹੈਂ? ਨਹੀਂ ਸੂਟ ਸਾਟ ਕਿੱਥੇ ਬਣਾ ਕੇ ਦਿੱਤੀ ਸੀ ਮੇਰੀ ਸੱਸ, ਤੇ ਮੈਂ ਤੇ ਫੌੜ ਮਾਰ ਆਈ ਤੁਹਾਡੇ ਚ ਬੈਠਿਆਂ ਉੱਥੇ ਵੀ ਮੈਂ 5000 ਵਾਲਾ ਬਣਾਉਣਾ ਵਾ। ਤੇ ਫਿਰ ਉਦਾਂ ਮੰਨ ਗਈ ਛੇਤੀ, ਕਹਿੰਦੀ ਵੀ ਤੂੰ ਏਦਾਂ ਕਰ ਵੀ ਆਪਣੇ ਕੋਲੋਂ ਲੱਲਾ ਤੇ ਮੈਂ ਤੈਨੂੰ ਪੈਸੇ ਦੇ ਦੂੰਗੀ।
ਅੱਛਾ,
ਤੇ ਮੈਂ ਤੇ ਫਿਰ ਢਾਈਏ ਫੱਟ ਕੀਤੇ ਹੀ, ਆਹ ਇੱਥੋਂ ਫੜਿਆ ਆਟੋ ਤੇ ਬਣਾ ਲਈ, ਤੇ ਵੇਖੀ ਜਦੋਂ ਜੱਟੀ ਨੇ ਪਾਇਆ ਕਿੰਨਾ ਸੋਹਣਾ।
ਚੱਲ ਸੋਹਣਾ ਸੋਹਣਾ ਲੱਗਣਾ ਕਿ।
ਤੇ ਕੁੜ ਤੂੰ ਬਣਾ ਲਿਆ ਵਾ?
ਮੈਂ ਕੀ ਦੱਸਾਂ ਤੈਨੂੰ ਭੈਣੇ, ਮੰਮੀ ਨੂੰ ਮੈਂ ਆਖਿਆ ਮੰਮੀ ਮੈਂ ਵੀ ਸੂਟ ਲਿਆਉਣਾ, ਦਵਿੰਦਰ ਦੀਦੀ ਵੀ ਲੈ ਕੇ ਆਈ ਆ ਤੇ ਲੈਣ ਗਈ ਉਦੋਂ ਤੁਸੀਂ ਅੱਗੇ ਚੱਲੇ ਜਦੋਂ ਮੈਂ ਕਹਿਣ ਡਈ, ਆਂਦੀ ਵੀ ਆਇਆ ਵਾ ਮੇਰੇ ਪਿਛਲਿਆਂ ਤੋਂ, ਪਿਛਲੇ ਸਾਲ ਦਾ ਲੋਹੜੀ ਦਾ ਮੋਟਾ, ਉਹ ਪਾ ਕੇ ਲੈ ਜਾ।
ਹੈਂ? ਅੱਛਾ। ਹਾਂ ਹਾਏ ਨੀ ਤੂੰ ਸਾਡੇ ਨਾਲ ਮੋਟਾ ਪਾ ਕੇ ਜਾਏਂਗੀ?
ਤੇ ਕੀ ਕਰਾਂ, ਤੇ ਮੈਂ ਤੇ ਫਿਰ ਕਹਿ ਕੇ ਆਈ ਮੈਂ ਵੀ ਤੂੰ ਚੱਲ ਜੀ, ਮੈਂ ਨਹੀਂ ਜਾਣਾ। ਮੈਂ ਉੱਥੇ ਇੰਨੇ ਸੋਹਣੇ ਸੋਹਣੇ ਸਾਰੇ ਸੂਟ ਪਾਉਣੇ ਤੇ ਮੈਨੂੰ ਫੂਕਾ ਲਾਉਣਾ ਖੱਦਰ ਦਾ ਪਵਾ ਕੇ ਘਲਾ ਦੇ।
ਦਬਕਾ ਰੱਖਿਆ ਕਰ, ਤੂੰ ਵੀ ਗਲੀ ਮਈ ਮਈ ਕਰਦੀ ਰਹਿਨੀ। ਵੇਖ ਲਾ, ਨਾਲ ਹੀ ਮੈਂ ਲਾਈਨ ਆ ਮੇਰੀ ਸਲਵਾਰ ਆ ਨਾਲ ਆ ਲਾਈਨਿੰਗ ਵੀ ਨਾਲ ਹੀ ਲੈ ਆਈ, ਸਾਰਾ ਸਮਾਨ ਮੈਂ ਨਾਲ ਹੀ ਇਕੱਠਾ ਕਰ ਲਿਆ ਈ ਓ।
ਤੇ ਆਹ ਲਾਈਨਿੰਗ ਆ
ਤੇ ਕੁੜੇ
ਸੋਹਣਾ ਵਾ, ਕੀ ਕਰਾਂ ਮੈਂ ਤੇ ਕੀ ਕਰਾਂ ਸੱਚ, ਸੱਪ ਦੇ ਮੂੰਹ ਚ ਕੋੜ ਕੇ ਲਈ ਫਸਣ ਵਾਲੀ ਗੱਲ ਈ ਓ। ਤੇ ਮੈਂ ਤੇ ਕਿਹਾ ਮੈਂ ਵੀ ਮੈਨੂੰ ਕੋਈ ਚੱਲ ਜ਼ਿਆਦਾ ਮਹਿੰਗਾ ਨਹੀਂ, 5 ਵਾਲਾ ਨਹੀਂ, 4 ਵਾਲਾ ਨਹੀਂ, 4-1500 ਵਾਲਾ ਹੀ ਲਿਆ ਦੇ।
ਹਾਂ ਆਹੋ ਚੱਲ।
ਨਹੀਂ ਮੋਟਾ ਸਵਾ, ਇਹ ਉਹਨਾਂ ਦੇ ਤਾਂ ਖਰਚੇ ਬਥੇਰੇ ਆ, ਉਹ ਤੇ ਪੈਸੇ ਵਾਲੀਆਂ, ਉਹ ਤੇ ਸਵਾ ਲੈਣਗੀਆਂ, ਆਪਣਾ ਘਰ ਵੇਖਣਾ। ਗਾੜੀਆਂ ਇਦਾਂ ਦੀਆਂ ਗੱਲਾਂ ਸੁਣਾਉਂਦੀ ਉਹ।
ਮੇਰੀ ਸੁਣ ਲੈ, ਮੇਰੀ ਸੁਣ ਲੈ ਗੱਲ, ਤੇਰਾ ਬੰਦਾ ਕਿਹੜਾ ਕਮਾਈ ਨਹੀਂ ਡਿਆ ਕਰਨਾ ਹੈ, ਤੇ ਇਹਦੇ ਹੱਥ ਤੇ ਹੀ ਹੁੰਦਾ ਸਾਰਾ ਕਰਤਾ ਧਰਤਾ, ਤੁਸੀਂ ਇਹਨੂੰ ਬਣਾਇਆ ਵਾ। ਤੇ ਤੂੰ ਲਿਆ ਕਰ ਕੇ ਉਹ ਘਰ ਵਾਲੇ ਨੂੰ ਫੋਨ ਕਰ ਵੀ ਵਿਆਹ ਆਇਆ, ਮੇਰੇ ਅਕਾਊਂਟ 'ਚ ਪੈਸੇ ਪਾ ਤੇ ਮੈਂ ਵੀ 5000 ਵਾਲਾ।
ਭੈਣੇ ਉਹ ਨੀ ਮੰਨਦੀ, ਉਹ ਕਹਿੰਦੀ ਆ ਉਧਰ ਅਸੀਂ ਕਿਹੜਾ ਸਾਡਾ ਇੰਨਾ ਆਉਣ ਜਾਣ ਕੋਈ ਨਹੀਂ, ਆਂਢ ਗੁਆਂਢ ਤੇ ਹੈਗਾ, ਪਾਰਟੀ ਤੇ ਘੜੀ ਦੀ ਘੜੀ ਜਾਣਾ ਵਾ, ਨਾ ਜਾਏਂਗੀ ਤੇ ਮੈਂ ਚੱਲ ਜੂ।
ਹਾਂ, ਆਉਣ ਜਾਣ ਨੀ ਨਾ ਤੇ ਬਰੋਸ਼ੇ ਦਾ ਪਾ ਕੇ ਚੱਲ ਜਾ, ਫਿਰ ਜਲੂਸ ਕੱਢੀ।
ਗਾੜੀਆਂ ਏਦਾਂ ਦੀ
ਉਹ ਤੇ ਸਾਡੇ ਲਾਗੇ ਵੀ ਟੌਰ ਮਾਰੇਗੀ, ਕਹਿਣਾ ਫਲਾਣੇ ਦੀ ਨੂੰਹ ਕੁੜੇ ਮੋਟਾ ਪਾਈ ਫਿਰਦੀ ਆ।
ਮੈਂ ਫਿਰ ਜਾਊਂਗੀ ਨਾ, ਕੀ ਕਰਨਾ ਵਾ, ਬੁਰੇ ਲੱਗੀਦਾ।
ਨਾ ਇਹ ਗੱਲੋਂ ਆ ਵੱਡੀ ਉਹ ਮੇਰੀ ਜਠਾਣੀ, ਤੇ ਮੈਂ ਗਈ ਹਾਂ ਇਹਦੇ ਵੱਲ, ਮੈਂ ਕਿਹਾ ਬੀਬੀ ਤੇਰਾ ਕਰਕੇ ਪੈਸੇ ਨਹੀਂ ਦੇਣ ਡਈ, ਤੇ ਅਗਲੀ ਨੇ ਵੇਖ ਲਾ ਓਦਾਂ ਸਾਡਾ ਬੜਾ ਏਕਾ ਹੀ, ਜਿੱਦਾਂ ਮਰਜ਼ੀ ਇਹ ਸਾਡਾ ਸੱਸ ਕਰਦੀ ਆ।
ਹੂੰ। ਆਹੋ ਚਲੋ ਏਦਾਂ ਹੀ।
ਅਗਲੀ ਕਹਿੰਦੀ ਕੋਈ ਗੱਲ ਨਹੀਂ, ਤੂੰ ਬਣਾ ਲਾ, ਮੇਰੇ ਕੋਲ ਹੈਗੇ ਆ।
ਹੂੰ।
ਉਹਦੇ ਪੇਕਿਆਂ ਨੇ ਵੀ ਆਉਣਾ ਵਾ ਨਾ, ਸੁੱਖ ਨਾਲ ਕਹਿਣ ਡਈ ਸੀ, ਤੇ ਇਹ ਗੱਲੋਂ ਬੜੀ ਚੰਗੀ ਆ।
ਅੱਛਾ ਅੱਛਾ ਅੱਛਾ।
ਤੇ ਸੁਰਖੀ ਬਿੰਦੀ ਵਾਸਤੇ ਆ, ਨਿੱਕੇ ਮੋਟੇ ਸਮਾਨ ਵਾਸਤੇ ਤੇ ਮੈਂ ਬੀਬੀ ਕੋਲ ਲੈ ਲੈਣੇ ਆ। ਬੀਬੀ ਨੂੰ ਸੁਣਦਾ ਸੁਣਦਾ ਘੱਟ ਆ, ਕਹਿੰਦੀ ਸੀ ਦੇ ਦੂੰਗੀ, ਤੇ ਉਹਨੇ ਵੀ ਮੈਨੂੰ ਦੇ ਦੇਣੇ ਆ।
ਹੂੰ। ਚੱਲ ਤੁਹਾਡੀ।
ਪ੍ਰੀਤ, ਉਰੇ ਆ।
ਹਾਂ ਮੰਮੀ।
ਚਾਹ ਬਣ ਗਈ ਆ?
ਬਣ ਡਈ, ਮੈਨੂੰ ਕੱਚੀ ਜਿਹੀ ਨਹੀਂ ਚੰਗੀ ਲੱਗਦੀ, ਮੈਂ ਕਿਹਾ ਰਿੱਝ ਲੈਣ ਦੇ ਜਰਾ ਕੁ।
ਮੇਰੀ ਸੁਣ ਗੱਲ, ਤੂੰ ਚਾਹ ਬਣਾ ਤੇ ਮੈਂ ਆਉਣੀ ਘਰੋਂ ਪੈਸੇ ਲੈ ਆਵਾਂ।
ਹਾਂ। ਪਰਦੇ ਨਾਲ ਲਿਆਇਓ, ਉਹਦਾ ਪਤਾ ਹੀ ਹੈ ਤੁਹਾਨੂੰ।
ਪਰਦੇ ਨਾਲ ਲਿਆਉਂਗੀ।
ਜਾਂ ਫਿਰ ਫੜ ਲਿਆਓ, ਮੈਂ ਪਾਉਣੀ ਕੱਪਾਂ ਚ ਉਹਨਾਂ ਚਿਰ।
ਆਹ
ਨਾ ਵਾ ਸੂਟ ਕਾਹਦੇ ਸਵਾਉਣੇ ਆ, 150 ਰੁਪਈਏ ਮੀਟਰ ਆਈ ਓ, ਤੇ ਉਤੋਂ ਸਵਾਈ ਚੱਲ ਜਾਣੀ ਆ, ਮਹਿੰਗਾਈ ਤੇ ਇੰਨੀ ਹੋਈ ਆ।
ਚੱਲ ਕੋਈ ਨੀ, ਟੌਰ ਵੀ ਤੇਰਾ ਹੀ ਬਣਨਾ ਉੱਥੇ।
ਆਹੋ।
ਲੈ ਮਨਜੀਤ ਆਈ ਆ?
ਹਾਂ, ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ।
ਮੈਂ ਵੀ ਆਈ, ਮੈਂ ਕਿਹਾ ਦਵਿੰਦਰ ਨੇ ਸੂਟ ਲਿਆਂਦਾ, ਵੇਖ ਹੀ ਆਵਾਂ।
ਆਹੋ, ਸੂਟਾਂ ਨੇ ਤੇ ਉਂਤਰਾ ਕਿਤੇ ਨੇਰ ਪਾਇਆ ਵਾ ਤੇ।
ਮੰਮੀ ਤੁਸੀਂ ਕਿੱਥੋਂ ਆਏ ਜੇ?
ਮੈਂ ਵੀ ਗਈ ਸੀ ਕਿਤੇ।
ਚੱਲ ਵੇ ਏਦਾਂ।
ਮੈਂ ਤਾਂ ਨਹੀਂ ਜਾਣਾ ਹੈਗਾ ਜੇ ਮੈਨੂੰ ਮੰਮੀ ਨੇ ਇਦਾਂ ਦਾ ਸੂਟ ਨਾ ਬਣਾ ਕੇ ਦਿੱਤਾ।
ਨਹੀਂ, ਮੈਂ ਨਾ ਪ੍ਰੀਤ ਨੇ ਘੁੱਟ ਕੇ ਚਾਹ ਧਰੀ, ਮੈਂ ਪੀਵਾਂ।
ਠੀਕ ਆ।
ਵਾਜਾਂ ਮਾਰਨ ਡਈ ਤੇ ਮੈਂ ਗਈ ਨੀ।
ਚੰਗਾ।
ਹੈ ਪ੍ਰੀਤ ਕੋ ਚਾਹ ਪੀਵਾਂ ਇੱਥੇ, ਦੱਸ ਮੈਂ ਵੀ ਆਈ, ਘੁੱਟ ਇੱਥੇ ਬਣ ਜਾਂਦੀ ਚਾਹ।
ਨਹੀਂ ਇਹ ਵੀ ਨਾ ਚਲਿੱਤਰ ਕਰਦੀ ਆ, ਠੰਡੇ ਦੁੱਧ ਫੂਕਾ ਦਿੰਦੀ ਆ। ਮੈਂ ਇਹਨੂੰ ਤੱਤਾ ਠੰਡਾ ਦਿੰਨੀ ਕਿਤੇ ਮਾੜਾ ਦਿੰਨੀ ਆ? ਉਦਾਂ ਇਹਨੂੰ ਮਾੜੀ ਆਦਤ ਆ, ਜੱਸ ਇਹਨੇ ਉਹਦਾ ਹੀ ਗਾਉਣਾ ਹੁੰਦਾ ਵਾ, ਮੈਂ ਭਾਵੇਂ ਜਿੰਨਾ ਮਰਜ਼ੀ ਕਰ ਲਾਂ।
ਤੇਰੇ ਤੇ ਉਹ ਗੱਲ ਵੀ ਭਾਬਰੇ ਆਈ ਲਿਖੀ ਜਿੱਦਾਂ।
ਆਹੋ, ਤੇ ਮੇਰੀ ਸੁਣ ਲਾ ਗੱਲ, ਜੇ ਤੇ ਤੇਰੀ ਸੱਸ ਸੂਟ ਬਣਾ ਦੂ ਤੇ ਚੱਲ ਜੀ, ਹੈਂ, ਨਾ ਬਣਾ ਕੇ ਜਾਊ ਤੇ ਨਾ ਜਾਈ, ਇਹਨੂੰ ਲੱਗ ਪਤਾ ਜਾਵੇ।
ਕੀ ਕਰਾਂ, ਮੈਂ ਤੇ ਤੇਰੇ ਸਾਹਮਣੇ ਬੜਾ ਕਿਹਾ, ਮੈਂ ਸੂਟ ਲੈਣਾ ਵਾ। ਸੱਚੀ ਤੇਰੇ ਸੂਟ ਵੱਲ ਵੇਖ ਵੇਖ ਕੇ ਤੇ ਮੈਨੂੰ ਨਾ ਜੀ ਨੂੰ ਕੁਛ ਹੋਣ ਡਿਆ ਵੀ ਮੈਂ ਵੀ ਇਦਾਂ ਦਾ ਲੈ ਹੀ ਆਵਾਂ।
ਚੱਲ ਨਜ਼ਰ ਨਾ ਲਾ ਦੀ, ਨਾਲੇ ਵੇਖ ਗੁਲਾਮ ਪੁਣਾ ਹੀ ਇਹਨਾਂ ਦਾ ਕਰੀਏ, ਹੈਂ, ਤੇ ਸੂਟ ਸਾਡੇ ਮਾਪੇ ਪੇਕੇ ਦੇਣ, ਇਹਨਾਂ ਦੇ ਕਾਲੀ ਕੀੜੀ ਪੀੜੀ ਆ।
ਆਹ। ਕੀ ਪਤਾ ਆਂਦੀ ਮੇਰੇ ਪੇਕਿਆਂ ਤੋਂ ਆਇਆ, ਉਹਨੂੰ ਫੂਕ ਲਾ ਸਮਾ ਲਾ, ਮੈਂ ਕਿ ਪਾ ਕੇ ਜਾਵਾਂ ਖੱਦਰ ਦਾ।
ਹੈਂ, ਆ ਉਹਨੂੰ ਕਹ ਜਿਹੜਾ ਤੇਰੇ ਪੇਕਿਆਂ ਤੋਂ ਆਇਆ ਵਾ ਨਾ, ਆਪ ਸਵਾ ਕੇ ਤੇ ਪਾ ਕੇ ਚੱਲ ਜਾ। ਇਹਦੇ ਗਲ 'ਚ ਗੂਠ ਦੇ ਕੇ ਸੂਟ ਲਿਆ ਕਰ, ਤੂੰ ਵੀ ਪਤਾ ਨਹੀਂ ਮਿਣ ਮਿਣ ਕਰਦੀ ਰਹਿਨੀ।
ਕੋਈ ਨੀ ਮੈਂ ਨਾ ਲੈ ਕੇ ਦਵੇ, ਵੇਖੀ ਕਿੱਦਾਂ ਦੇ ਮੈਂ ਰਗਾਂ ਚ ਬੂਟ ਦਿੰਨੀ।
ਨਹੀਂ ਮੇਰੀ ਗੱਲ ਸੁਣ, ਆ ਜਦੋਂ ਮੇਰੀ ਸੱਸ ਜਾਂਦੀ ਆ ਕਿਤੇ ਮੇਰੀਆਂ ਚੁਗਲੀਆਂ ਚੁਗਲੀਆਂ ਨੀ ਬੈਠੀਆਂ ਰਹਿੰਦੀਆਂ ਵਾਹਵਾ ਚਿਰ।
ਛੱਡ ਦੇ ਗੱਲ, ਬੜਾ ਕਰਦੀ ਆ ਈ।
ਹਾਂ ਹਾਏ ਮੈਂ ਤੇ ਨੀ ਕਿਸੇ ਦਿਨ ਰਿਕਾਰਡਿੰਗ ਲਾ ਲਾ ਤੇ ਇਹਦੀਆਂ ਫਿਰ ਬੀਬਲੀਆਂ 'ਚ ਮੈਂ ਤੇਲ ਪਾਵਾਂ ਮੀਡੀਆਂ 'ਚ ਇਹਦੀਆਂ 'ਚ।
ਮੈਂ ਤਾਂ ਕਹਿੰਨੀ ਵੀ ਚੰਗੀ ਤਰ੍ਹਾਂ ਹੀ ਪਾਈ, ਮੈਂ ਇੱਧਰੋਂ ਤੂੰ ਪਾ ਤੇ ਉੱਧਰੋਂ ਮੈਂ ਉਹਦੇ ਚ ਪਾਉਣਾ, ਮੈਨੂੰ ਸੂਟ ਨਾ ਲੈ ਕੇ ਦਵੇ।
ਆਹੋ ਵੇਖ ਲਾ ਤੇਰੇ ਸਾਹਮਣੇ ਹੀ ਓ ਆ ਜਾ ਡੋਲਾ ਬਾਹਰ, ਇਹਨੂੰ ਮੈਂ ਸਾਂਭਣ ਡਈ ਓ, ਹੈਂ, ਸਾਰਾ ਦਿਨ ਕਿਤੇ ਸੁਣਦੀ ਨੀ ਤੇ ਸਿਰ ਦਰਦ ਕਰਨ ਲੱਗ ਜਾਂਦਾ।
ਸਾਂਭਦੀ ਨਹੀਂ।
ਮਸ਼ੀਨ ਦਿੱਤੀ ਓ, ਤੇ ਉਹ ਵੀ ਖਰੇ ਇੱਕ ਖਰਾਬ ਆ ਤੇ ਪਤਾ ਲੱਗਦਾ ਨੀ ਆ ਜਿਹੜੇ ਕੰਨ 'ਚ ਉਹਨੂੰ
ਓ ਭਰ ਲਈ ਉਹ ਸਵਾਣੀ ਤੁਹਾਡੀ, ਉਹ ਚ ਕੀ ਕਹਿੰਦੇ ਹੁੰਦੇ ਚੋਪੜੀ ਚੰਗੇਰੀ ਆ।
ਉਹ ਉਹਨੇ ਤੇ ਉਹਦੇ ਤੇ ਕਿਤੇ ਜਾ।
ਆਹੋ ਤੇ ਤੇਰੇ ਗਲ ਫਾਹ ਸਾਰੇ ਬੰਨਿਆਂ ਦਾ, ਸੱਸ ਦਾ ਵੀ ਤੇ ਦਾਦੀ ਸੱਸ ਦਾ ਵੀ।
ਆਹ ਜੇ ਸਿਆਣੀ ਹੁੰਦੀ ਤੇ ਕਹਿੰਦੀ ਬਣਾ ਘੁੱਟ ਚਾਹ ਕੁੜੇ, ਮਨਜੀਤ ਆਈ ਆ ਤੇ ਨਾਲੇ ਮੈਂ ਵੀ ਪੀਵਾਂ।
ਆਹ ਪੀਵਾਂ।
ਉਧਰੋਂ ਦੁੱਧ ਪੱਤੀਆਂ ਪੀਂਦੀ ਓ ਤੇ ਉਹਨੇ ਕੱਢਣੀਆਂ ਵੀ ਚੰਗੀਆਂ ਹੀ ਆ।
ਮੈਂ ਜਾਵਾਂ ਫੇਰ।
ਆਹੋ ਜਾ ਕੇ ਤੇ ਗਲ ਪੈ ਜਾ, ਆਹ ਮੈਨੂੰ ਸੂਟ ਬਣਾ ਕੇ ਦੇਂਗੀ ਤੇ ਮੈਂ ਜਾਣਾ ਹੀ। ਆਖੇ ਜੇ ਏਦਾਂ ਨਾ ਮੈਨੂੰ ਸੂਟ ਬਣਾ, ਮੈਂ ਰਿਸ਼ਤੇਦਾਰ ਵੀ ਤੇਰੇ ਛੱਡ ਦੇਣੇ ਆ, ਜਲੂਸ ਕੱਢਣਾ ਵਾ।
ਤੇ ਫਿਰ ਏਦਾਂ ਹੀ ਕਹੂੰਗੀ ਤੇ ਸੂਤਰ ਆਉਣਾ ਕੰਮ।
ਆਹੋ। ਆ ਵੇਖ ਲਾ, ਚਲਦੀ ਦਾ ਨਾਮ ਗੱਡੀ ਆ। ਇਹ ਵਿਚਾਰੀ ਮਾਤੜ ਚੁੱਪ ਕੀਤੀ ਰਹਿੰਦੀ ਆ, ਕਿਤੇ ਧੀ ਭੈਣ ਨੂੰ ਲੀੜਾ ਚੱਜ ਦਾ ਬਣਾ ਦੇ ਨਾ, ਉਹਨੂੰ ਇਹ ਮੋਟਾ ਸੂਟ ਪਾ ਕੇ ਘੱਲਣਾ ਵਾ। ਅਕਲ ਹੈਨੀ ਆ ਇਹਨੂੰ। ਮੈਂ ਜਾਨੀ ਗੋਬਿੰਦਪਾਲ ਵੱਲ ਤੇ ਕਿਸੇ ਦਿਨ ਮੈਂ ਕਹਿੰਨੀ ਆ ਵੀ ਇਹਨੂੰ ਵੀ ਬਣਾ ਦਿਆ ਕਰ, ਸਾਡੇ ਨਾਲ ਜਾਊਗੀ ਤੇ ਕੀ ਕਿਤੇ ਮੇਰਾ ਜਲੂਸ ਕੱਢਣਾ, ਮੈਂ ਤੇ ਲਾਗੇ ਨਹੀਂ ਬਹਿਣ ਦੇਣੀ ਆ।
ਵੇਖਣਾ ਸੂਟ?
ਵੇਖ ਆਈ ਆ, ਮੇਰਾ ਧਨਪ੍ਰੀਤ ਦਾ ਸੂਟ ਵੇਖ ਹੀ ਜਾਵਾਂ।
ਨਹੀਂ, ਇਹ ਨਹੀਂ ਸੂਟਾਂ ਨਾਲ ਭੈਣੇ ਰੱਜਦੀਆਂ।
ਲਿਆਂਤਾ ਹੋਣਾ ਇਹਨੇ, ਮੁੜ ਕੇ ਗੁੱਸਾ ਕਰੂਗੀ।
ਚੱਲ ਪੂਰਾ 5000। ਕਦੀ ਕਦੀ ਤੇ ਮਾਤਾ ਹਵਾ 'ਚ ਹੀ ਆ ਜਾਂਦੀ ਹੈ ਤੇ ਕਦੀ ਕਦੀ ਕਾਕਾ ਕੜਕਦੇ ਨੋਟ ਕਿੱਦਾਂ ਚਿੱਟੇ ਮਨਾ। ਸੂਟ ਤੇ ਮੇਰੇ ਕੋਲ ਹੈਗਾ ਵਾ, ਵੇਖੂੰਗੀ ਬਣਾਉਣਾ ਹੋਊ ਤਾਂ ਬਣਾ ਲੂੰ, ਨਹੀਂ ਤੇ ਰਹਿਣ ਦੂੰਗੀ, ਵਰਤੂੰਗੀ ਕਿਤੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਬੜੇ ਨੋਟਾਂ ਦੀ ਹਵਾ ਲੈਣ ਡਈ ਆ।
ਅੱਜ ਸੱਸ ਮਿਹਰਬਾਨ ਹੋਈ ਆ, ਪੂਰਾ 5000 ਦੇ ਕੇ ਗਈ ਓ।
ਅੱਛਾ।
ਆਹੋ।
ਤੇ ਸੂਟ ਬਣਾਉਣਾ?
ਸੂਟ ਵਾਸਤੇ ਦੇ ਕੇ ਗਈ ਆ।
ਚੱਲ ਭੈਣੇ, ਤੁਹਾਡੀ ਤੇ ਸੱਸ ਚੰਗੀ ਜਿਹਨੇ ਤੁਹਾਨੂੰ 5-5 ਹਜ਼ਾਰ ਦੇ ਦਿੱਤਾ।
ਤੈਨੂੰ ਨਹੀਂ ਮਿਲੇ?
ਨਾ, ਮੇਰੀ ਸੱਸ ਕਹਿੰਦੀ ਖੱਦਰ ਦਾ ਸੂਟ ਸਵਾ ਕੇ ਤੇ ਉਹ ਪਾ ਕੇ ਲੈ ਜਾ।
ਉਹ ਤੇ ਸੋਮਣੀ ਬੜੀ ਆ ਤੇ ਉਹ ਤਾਂ ਉਹਦੇ ਚ ਢਿੱਲ ਤੇਰੀ ਆ ਥੋੜੀ ਜੀ, ਕਢਾਉਣ ਦਾ ਵੀ ਤਰੀਕਾ ਹੋਣਾ ਚਾਹੀਦਾ। ਵੇਖ ਲੈ, ਇੱਕ ਕੱਪ ਚਾਹ ਤੇ 5000 ਰੁਪਈਆ।
ਹਾਏ, ਮੈਂ ਤਾਂ ਨਖੱਤੀ ਨੂੰ ਦੁੱਧ ਚ ਪੱਤੀ ਪਾ ਦੇਣੀ, ਮੈਨੂੰ 10 ਹੀ ਦੇ ਦੇ, ਪੰਜ ਨਹੀਂ ਦੋ ਹੀ ਦੇ ਦੇ।
ਸੂਟ ਤੇ ਮੇਰੇ ਕੋਲ ਬਥੇਰੇ ਹੈਗੇ ਆ, ਸੂਟਾਂ ਸਾਟਾਂ ਦਾ ਨਹੀਂ ਮੈਂ ਲਾਲਚ ਕਰਨਾ, ਰੱਖੂੰਗੀ ਕਿਤੇ ਕੰਮ ਆਉਣਗੇ।
ਹਾਂ, ਇਹ ਵੀ ਗੱਲ ਹੈ ਵਾ।
ਆਹੋ, ਉੱਥੇ ਤੇ ਰਹਿੰਦੀ ਉਹ ਖਾਂਦੀ ਸਾਰਾ ਇਹਨੂੰ।
ਹੈ ਨੀ ਸੱਸ।
ਵੇਖ ਤੇਰੇ ਸਾਹਮਣੇ ਜ਼ਮੀਨ ਉਹਦੀ, ਜੋਬਨ ਵੀ ਕਮਾਉਂਦਾ, ਮਾਤਾ ਦਾ ਹਿੱਸਾ, ਦਾਦੀ ਦਾ ਹਿੱਸਾ, ਸਾਰੇ ਤਾਂ ਮੈਨੂੰ ਤੇ ਕਦੀ ਕਦਾਈ ਹੋ ਆ, ਮੈਂ ਮੰਗੇ ਆ ਤਾਂ ਫੇਰ ਮਿਲੇ ਆ, ਆਪਣੇ ਆਪ ਕਿੱਥੇ ਮੰਗਿਆ ਹੀ।
ਆਹੋ। ਸਾਰਿਆਂ ਦਾ ਹੀ। ਚੱਲ ਕੋਈ ਗੱਲ ਨਹੀਂ, ਰੱਖ ਲੈ, ਸਵਾ ਲਾ ਸੂਟ।
ਬਹਿ ਜਾ, ਚਾਹ ਲਿਆਉਣੀ ਬਣੀ ਆ।
ਨਹੀਂ, ਚਾਹ ਨਹੀਂ ਮੈਂ ਪੀਣੀ ਹੈਗੀ, ਮੈਂ ਜਾਣਾ ਹੈ ਘਰ ਨੂੰ ਤੇ ਮੈਂ ਕਿਹਾ ਵੇਖ ਜੇ ਸੂਟ ਲਿਆਈ ਹੋਣੀ ਆ ਤੂੰ ਤਾਂ ਗਾੜੀ ਨੋਟਾਂ ਦੀ ਹਵਾ ਲੈਣ ਡਈ ਸੁੱਖ ਨਾਲ।
ਵੇਖਾਂ ਵੇਖੇ ਹੁਣ ਤੁਹਾਡੇ ਵਰਗਾ ਕਦੀ ਇਹਨੇ ਤਾਂ ਨਾ।
ਵੇਖਾਂ ਸੱਸ ਨੂੰ ਕੱਪੀ ਚਾਹ ਪਿਆਲ ਕੇ ਤੇ ਕਿੱਡੀ ਹਵਾ ਹੋਈ ਆ। ਸੂਟ ਤੇ ਮੇਰੇ ਕੋਲ ਅੱਗੇ ਬੜੇ ਹੈਗੇ ਆ। ਦੱਸਦੀ ਆ ਨਾ ਦਵਿੰਦਰ ਨੂੰ ਵੀ ਤੈਨੂੰ ਆਂਦੀ ਆਪਣੇ ਕੋਲੋਂ ਬਣਾ ਲਾ, ਤਾਂ ਉਹਨੇ ਸਵਾਣੀ ਨੇ 5000 ਰੁਪਈਆ ਦਿੱਤਾ ਈ ਓ। ਹੁਣ ਦਵਿੰਦਰ।
ਕੀ ਹੋਇਆ ਵਾ? ਕੀ ਹੋਇਆ ਵਾ? ਨਹੀਂ, ਹਾਏ ਹਾਏ,
ਸੱਸ ਤੇਰੀ ਵੱਢਣ ਜੋਗੀ ਓ।
ਕੀ ਹੋ ਗਿਆ?
ਤੈਨੂੰ ਕਹਿੰਦੀ ਨਾ ਕੋਲੋਂ ਬਣਾ ਲਾ ਸੂਟ, ਤੇ ਜਠਾਣੀ ਤੇਰੀ ਨੂੰ ਮਾਰ 5000 ਰੁਪਈਆ ਦੇ ਕੇ ਨੋਟ ਚਿੱਟੇ ਚਿੱਟੇ ਗਿਣ ਡਈ।
ਆਹੋ। ਜਾਗਾ ਐਵੇਂ ਝੂਠ ਮਾਰਦੀ, ਉਹ ਤੇ ਮੋਈ ਮੱਖੀ ਨਾ ਛੱਡੇ। ਉਹ ਪੰਜ ਨੂੰ ਕਿੱਥੋਂ ਦੇ ਆਈ ਆ?
ਉਹਨੇ ਚਾਹ ਦਾ ਕੱਪ ਨਹੀਂ ਪਿਆ ਲਿਆ, ਚਾਹ ਦਾ ਕੱਪ ਪਿਆਲ ਕੇ ਉਹਨੇ 5000 ਰੁਪਈਆ ਲੈ ਲਿਆ। ਤੇ ਮੈਂ ਕਿਹਾ ਕੀ ਕਹਿੰਦੀ? ਕਹਣੀ ਇਹ ਮੰਮੀ ਮੈਨੂੰ ਪੈਸੇ ਦੇ ਕੇ ਗਈ ਸੀ ਤੇ ਮਾਰ ਇੰਜ ਇੰਜ ਕਰਨ ਡਈ ਤੇ ਮੈਂ ਸੂਟ ਬਣਾ ਲਿਆ। ਸੂਟ ਤੇ ਮੇਰੇ ਕੋਲ ਆਂਦੀ ਬੜੇ ਆ, ਮੈਂ ਨੀ ਸਵਾਉਣਾ, ਕਿਤੇ ਵਰਤੂੰਗੀ 5000 ਰੁਪਈਆ।
ਹਾਏ ਮੈਂ ਮਰ ਜਾ, ਮੈਨੂੰ ਆਂਦੀ ਆ ਅਹੇ ਤੂੰ ਬਣਾ ਲਾ, ਮੈਂ ਨਹੀਂ ਬਣਾਉਣਾ।
ਹਾਏ ਮੈਂ ਮਰ ਜਾਂ, ਐਡੀ ਸਾਲੋ ਤਾਲੂ ਤੇ ਆ ਸੱਸ ਵੇਖ ਲਾ ਵੱਢਣ ਵਾਲੀ ਓ, ਬੁੱਤੀਆਂ ਨਿੱਤੀਆਂ ਇਹਦੀਆਂ ਮੈਂ ਕਰਾਂ, ਸਾਰੇ ਕੰਮ ਇਹਦੇ ਮੈਂ ਕਰਾਂ।
ਚੱਲ।
ਤੇ ਕੁੜੇ 5000 ਉਧਰ ਦੇ ਆਈ ਆ।
ਹੁਣ ਰੋਣ ਨਾ ਡੈ ਪਈ, ਚੁੱਪ ਕਰ ਜਾ, ਮੇਰਾ ਨਾਂ ਨਾ ਲਾਈ। ਉਹ ਤਾਂ ਹੈ ਹੀ ਉਹ ਗੱਲ, ਭੋਲੀ ਆ ਉਹ। ਜਦੋਂ ਸਾਡੇ ਲਾਗੋਂ ਦੀ ਲੰਘੀ, ਉਦੋਂ ਅੰਦਰੇ ਵੜੀ ਅਲਮਾਰੀ, ਉਦੋਂ ਪੈਸੇ ਲੈ ਕੇ ਗਈ ਹੋਣੀ ਆ।
ਹਾਏ ਮੈਂ ਮਰ ਜਾਂ, ਮੇਰੇ ਢਿੱਡ 'ਚ ਤੇ ਗੋਲਾ ਜਿਹਾ ਵੱਜ ਗਿਆ ਵਾ। ਤੂੰ ਆਂਦੀ ਪੁੱਛੀ ਨਾ, ਤੇ ਕਿੱਦਾਂ ਪੁੱਛਾਂ ਤੇ ਕੀ ਕਰੂੰਗੀ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਪਰ ਮੇਰਾ ਨਾਂ ਨਾ ਲਾਈ, ਮੈਂ ਹੁਣ ਚੱਲੀ ਹਾਂ, ਚੰਗਾ।
ਹਾਏ ਨੀ ਤੂੰ ਚੰਗੀ ਆਈ ਆ, ਜਾਂਦੀ ਜਾਂਦੀ ਅੱਗ ਲੱਗ ਗਈ ਆ। ਹੁਣ ਮੈਂ ਬੁੜੀ ਨੂੰ ਪੁੱਛਦੀ ਆ, ਇਹਨੂੰ ਪੁੱਛਦੀ ਆ ਵੀ ਤੂੰ ਇੰਨੀਆਂ ਹੇਰਾ ਫੇਰੀਆਂ ਕਰਦੀ ਆ। ਜੇ ਮੈਂ ਸਿੱਧਾ ਸਿੱਧਾ ਪੁੱਛ ਲਿਆ ਤੇ ਸਿਆਪਾ ਇਹਦੇ ਗਲ ਪੈ ਜਾਣਾ ਵਾ, ਇਹਦੀ ਸੱਸ ਨੇ ਇਹਨੂੰ ਨਹੀਂ ਛੱਡਣਾ। ਹੁਣ ਕਰਾਂ ਤੇ ਕਰਾਂ ਕੀ, ਮੇਰੀ ਤੇ ਜਾਨ ਹੀ ਸੱਚੋ ਪੰਜੇ 'ਚ ਆ ਗਈ ਆ।
ਲੜੀਆਂ ਮੋਟੀਆਂ ਜੈਕਟਾਂ ਕਦੇ ਸੁੱਕਣ ਦਾ ਨਾਂ ਨਹੀਂ ਲੈਂਦਾ, ਇੱਥੇ ਗੰਦੀਆਂ ਕਰ ਕਰ ਸੁੱਟੀ ਤੁਰੀ ਜਾਂਦੇ ਆ।
ਮੇਰੀ ਗੱਲ ਸੁਣ ਮੰਮੀ, ਗੱਲ ਤੇ ਓਦਾਂ ਬਹੁਤ ਵਧੀਆ ਕਰਨ ਡਈ, ਸਾਈਆਂ ਕਿਤੇ ਵਧਾਈਆਂ ਕਿਤੇ, ਕੰਮ ਓਦਾਂ ਤੇਰੇ ਨਾ ਰੋਟੀ ਖਵਾਲਣ ਵਾਲੇ ਤੇ ਹੈ ਨਹੀਂ ਆ।
ਕਿਉਂ, ਕੀ ਗੱਲ ਹੋਈ?
ਨਹੀਂ ਮੈਂ ਪੈਸੇ ਮੰਗੇ ਤੇ ਮੇਰੇ ਵਾਰੀ ਪੱਲਾ ਹੀ ਝਾੜਤਾ ਵੀ ਹੈ ਨਹੀਂ, ਕੋਲੋਂ ਬਣਾ ਲਾ। ਹੈ ਕੱਢ ਦੇ ਕੜਕਲੇ ਨੋਟ, 5000 ਰੁਪਈਆ ਟਈਏ ਵਰਗਾ ਫੜਾ ਕੇ ਆ ਗਈ ਆ। ਰੋਟੀ ਤੂੰ ਇੱਥੋਂ ਖਾਵੇਂ, ਸਾਈਆਂ ਵਧਾਈਆਂ ਤੂੰ ਉੱਥੇ ਲਾਵੇਂ, ਹੱਦ ਹੋ ਗਈ ਤੇਰੇ ਵਾਲੀ।
ਤੈਨੂੰ ਕੌਣ ਆਂਦਾ ਨੀ?
ਮੈਨੂੰ ਵੀ ਕਿਸੇ ਨੇ ਕਹਿ ਦਿੱਤਾ, ਗੱਲ ਗੁੱਝੀ ਨਹੀਂ ਰਹਿੰਦੀ, ਠੀਕ ਆ?
ਮੇਰੀ ਸੁਣ ਗੱਲ, ਜੇ ਮੈਂ ਦੇਤੇ ਆ ਨਾ ਤਾਂ ਤੈਨੂੰ ਕਾਹਦੀ ਅੱਗ ਲੱਗ ਗਈ?
ਹਾਂ ਆਂਦੀ ਕਾਹਦੀ ਅੱਗ ਲੱਗ ਗਈ? ਕੁੜੇ ਬਾਹਰ ਮੈਂ ਜਿਹੜਾ ਡੋਲਾ ਉਹਨੂੰ ਸਾਂਭਾਂ, ਤੇਰੀ ਜੋ ਲੀੜਾ ਸਾਰਾ ਪ੍ਰੈਸ ਕਰ ਕਰ ਮੈਂ ਤੈਨੂੰ ਦਵਾਂ, ਕਿਤੇ ਜਾਣਾ ਹੋਵੇ, ਧੀ ਤੇਰੀ ਨੂੰ ਮੈਂ ਮਿਲਾਂ, ਤੇ ਤੂੰ ਮਾਤਾ ਉਹ ਕਿਤੇ ਜੱਗੋ ਤੇਰਵੀਂ ਕਰਕੇ ਦੱਸਦੀ ਆ।
ਤੇ ਗੱਲ ਸੁਣ ਨੀ, ਤਾਂ ਤਾਂ ਨਾ ਜਾ, ਉਹਨੂੰ ਤਾਂ ਮੈਂ ਸਹੀ ਸਮਾਈ ਦਿੱਤੇ, ਤੂੰ ਤੇ ਇੱਥੇ ਕਦੀ 10 ਤੇ ਕਦੀ 5 ਤੇ ਕਦੀ 2 ਤੇ ਕਦੀ 4 ਲੈਂਦੀ ਰਹਿਨੀ ਆ, ਤੇ ਜੇ ਉਹਨੂੰ ਦੇ ਤਾ ਤੈਨੂੰ ਅੱਗ ਹੀ ਲੱਗ ਗਈ ਆ।
ਨਹੀਂ ਤੇ ਜਦੋਂ ਮੈਂ ਮੰਗੇ ਸੀ ਮੈਨੂੰ ਵੀ ਦੇ ਦਿੰਦੀ ਤੇ ਮੈਨੂੰ ਨਾ ਹਿਰਖ ਹੁੰਦਾ। ਮੈਂ ਲੋਕਾਂ ਦੇ ਮੂੰਹੋਂ ਸੁਣ ਡਈ ਆ ਵੀ ਤੂੰ ਉੱਥੇ ਜਾ ਜਾ ਪੈਸੇ ਦਵੇਂ। ਜੋਬਨ ਨੂੰ ਦੱਸਦੀ ਆ, ਮੇਰੇ ਵਾਰੀ ਵੇਖ ਕਿੱਡੀ ਬਿਮਾਰੀ ਪੈ ਗਈ, ਮੈਂ ਆਪਣੇ ਕੋਲੋਂ ਕੁੜੇ ਪੱਲਾ ਰੱਖਿਆ। ਮਾਪੇ ਪੇਕੇ ਮੇਰੇ ਜਿਹੜਾ 2-4 ਹਜ਼ਾਰ ਦੇ ਦਿੰਦੇ, ਮੈਂ ਜੋੜ ਜੋੜ ਕੇ ਤੇ ਸੂਟ ਲਿਆਈ ਹੈ, ਤੇ ਮੇਰੇ ਵਾਰੀ ਨਿਕਲੇ ਨਹੀਂ, ਤੇ ਹੁਣ ਤੇਰੇ ਕੋਲ ਕਿੱਥੇ ਆ? ਅਗਲੀ ਆਂਦੀ ਹਵਾ ਲੈਣ ਡਈ ਨੋਟਾਂ ਦੀ।
ਅੱਛਾ, ਉਹ ਘੁੰਮੀ ਜਿਹੀ ਜਿਹੜੀ ਆਈ ਸੀ ਉਹ ਲੱਗ ਚਮੰਤੀ?
ਤੇ ਲਾਉਣੀ ਨਹੀਂ ਆ, ਅਗਲੀ ਨੇ ਵੇਖਿਆ ਤੇ ਅਗਲੀ ਨੇ ਦੱਸਿਆ ਵੀ ਮੇਰੀ ਸੱਸ ਦੇ ਕੇ ਗਈ।
ਤੇ ਦੱਸਿਆ ਰਵੇ। ਮੈਨੂੰ ਡਰ ਨਹੀਂ ਕਿਸੇ ਦਾ ਵੀ, ਨਾ ਤੇਰਾ ਨਾ ਉਹਦਾ, ਉਹ ਵੀ ਮੇਰੀ ਨੂੰਹ ਵਾ ਵੱਡੀ।
ਤੇ ਫਿਰ ਉਹਦੇ ਵੱਲ ਚੱਲ ਜਾ ਤੇ ਖਾ ਲਾ ਉੱਥੋਂ ਰੋਟੀਆਂ ਤੇ ਨਾਲ ਹੀ ਚੁੱਕ ਕੇ ਲੈ ਜਾ ਆਪਣੀ ਸੱਸ ਨੂੰ ਇੱਥੋਂ, ਠੀਕ ਆ?
ਮੇਰੀ ਸੁਣ ਗੱਲ, ਜੇ ਇਸ ਗੱਲ ਤੇ ਆਈ ਆ ਨਾ, ਸੱਸ ਨੂੰ ਕੱਲੀ ਨੂੰ ਨਹੀਂ ਖੜਦੀ ਚੁੱਕ ਕੇ, ਸਾਰਾ ਕੁਝ ਉਹਦੇ ਵੱਲ ਸੁੱਟੂ, ਨਾਲੇ ਤੇਰੀਆਂ ਅੱਖਾਂ ਉਗੜ ਜਾਣਗੀਆਂ।
ਹਾਂ? ਹੱਦ ਹੋਈ ਤੇਰੇ ਵਾਲੀ।
ਹਾਂ।
ਆ ਜੇ ਸੂਟ ਮੰਗ ਲਿਆ ਤੇ ਬਿਮਾਰੀ ਪੈ ਗਈ।
ਕਿਤੇ ਮੈਨੂੰ ਆਵੇਂ ਨਾ ਕਿਤੇ ਸਮਝ ਛੱਡੀ।
ਆਖਾਂ ਮੈਨੂੰ ਆਂਦੀ ਮੈਂ ਪ੍ਰੀਤ ਵੱਲੋਂ ਚਾਹ ਪੀ ਲਾਂ, ਮੈਨੂੰ ਨਹੀਂ ਪਤਾ ਉਹ ਕਿਹੜੀਆਂ ਦੁੱਧ ਪੱਤੀਆਂ ਲਾ ਲਾ ਇਹਨੂੰ 5000 ਚ ਦੇਣ ਡਈ ਆ। ਤੂੰ ਮੇਰੇ ਕੋਲ ਪੀ ਲੈਂਦੀ ਇੱਥੇ ਦੁੱਧ ਪੱਤੀ ਤੇ ਮੈਨੂੰ 5 ਦੇ ਦਿੰਦੀ।
ਲੈ। ਨੀ ਸੁਣ ਮੇਰੀ ਗੱਲ, ਉਹ ਅੱਜ ਹੀ ਲੱਗੀ ਕਿਤੇ ਦੁੱਧ 'ਚ ਪੱਤੀਆਂ ਪਾ ਪਾ ਦੇਣ, ਉਹ ਤਾਂ ਮੈਂ ਜਦੋਂ ਜਾਣੀ ਏਦਾਂ ਹੀ ਦਿੰਦੀ ਆ।
ਤੇ ਕੀ ਪਤਾ ਤੂੰ ਫਿਰ 5-5 ਹਜ਼ਾਰ ਚ ਪੀਂਦੀ ਹੋਵੇਂਗੀ ਤੇ ਉਹ ਤੈਨੂੰ ਦਿੰਦੀ ਹੋਊਗੀ ਬਣਾ ਬਣਾ ਚਾਹਾਂ।
ਨੀ
ਤੁਹਾਨੂੰ ਬਿਮਾਰੀ ਪੈ ਜਾਂਦੀ ਹੈ। ਜੇ ਬੋਲੋ ਨੂੰ ਕਿਹਾ ਮੈਨੂੰ 2000 ਦੇ ਦੇ, ਉਹ ਵੀ ਤੂੰ ਟਲ ਤੇ ਚੜਾਤਾ ਵੀ ਇਹਨੂੰ ਠੱਗਣ ਡਈ ਆ, ਉਹਨੂੰ ਕੋਈ ਮੰਗ ਲੈਣੀ ਆ।
ਵੇਖ ਇਹਦੀਆਂ ਗੱਲਾਂ ਹੈਂ, ਇਹਨੂੰ ਅੰਤਰੀ ਨੂੰ ਅੱਗ ਹੀ ਲੱਗ ਗਈ ਆ ਵੀ ਉਹਨੂੰ ਕਿਉਂ ਦਿੱਤਾ। ਤੇ ਉਹੀ ਜਿਹੜੀ ਸੂਟ ਵੇਂਦੀ ਫਿਰਦੀ ਲੱਗ ਹੀ ਜਾਂਦੀ ਜਾਂਦੀ ਸਾਡੇ ਘਰ ਨੂੰ ਚਵੰਤੀ ਵੀ ਲੈ ਹੋ ਗੁੱਤੋ ਗੁੱਤੀ।
ਮੇਰੀ ਤੇ ਭਾਗ ਹੀ ਫੁੱਟ ਗਏ ਮੇਰੇ ਕਿਤੇ। ਇਹਨੂੰ ਪੁੱਛ ਲੈਨੀ ਆ। ਦੇ ਦੇ ਮੈਨੂੰ 2000 ਰੁਪਈਆ।
ਨੀ ਚਾਹ ਲਿਆਵੇਂਗੀ ਕਿ ਭੁੜਕਦੀ ਫਿਰਨਾ, ਨੱਚਦੀ ਫਿਰਨ ਡਈ ਆ?
ਚਾਹ ਪੀ ਲਾ ਤੂੰ ਵੀ, 5-5 ਹਜ਼ਾਰ ਦੀ ਲੋਕੀ ਚਾਹ ਪਿਆਲਣ ਡਏ ਆ। ਜੇ ਤੂੰ ਵੀ ਪੀਣੀ ਤੇ ਪੀ ਆ ਜਾ ਕੇ।
ਕੀ?
2000 ਰੁਪਈਆ ਦੇ ਦੇ, 2000।
ਕੱਲ ਵੀ ਚੁਟਕੀਆਂ ਮਾਰਦੀ, ਕੀ ਤੈਨੂੰ ਕਰਾਂ ਮੈਂ?
ਚੁਟਕੀਆਂ ਮਾਰਦੀ ਆ, ਵਿਆਹ ਵਾ ਤੇਰੇ ਮੁੰਡੇ ਦਾ ਦੋਹਰੇ, ਹੱਦ ਹੋਈ ਆ। ਮੈਂ ਹਾਂ 2000 ਦੇ ਦੇ, 2000।
ਹੈ ਨਹੀਂ ਮੇਰੇ ਕੋਲ 2000।
ਫਿਰ ਮੈਂ ਦੁੱਧ ਪੱਤੀ ਲਾ ਕੇ ਦਊਂਗੀ। ਹਾਏ ਦੇ ਦੇ ਹਾਂ ਵੇਲਾ, ਕੀ ਕਰਦੀ ਹੁੰਨੀ ਆ?
ਮੈਂ ਕਿਹਾ ਚਲੀ ਜਾ, ਮੇਰੇ ਕੋਲ ਕੁਛ ਨਹੀਂ ਹੈਗਾ।
ਮੈਂ ਪਾਰਟੀ ਤੇ ਜਾਣਾ, ਪਾਰਟੀ ਤੇ।
ਜਾ ਨੱਚਿਆ, ਕਿਹਦੇ ਘਰ ਜਾਣਾ ਨੱਚਣ?
ਲੈ ਦੱਸ, ਮੈਂ ਨੱਚਣ ਵਾਲੀ ਆ? ਮੈਂ ਹਾਂ ਪਾਰਟੀ ਤੇ ਜਾਣਾ, ਉੱਥੇ ਮੈਂ ਵਿਆਹ 'ਚ ਨੱਚਣਾ ਵਾ।
ਨੀ ਕਿਹੜੀ ਬਾਲਟੀ ਲੈਣੀ ਤੂੰ?
ਹਾਏ ਹਾਏ।
ਕਿਹੜੀ ਬਾਲਟੀ ਲੈਣੀ ਤੂੰ?
ਇਹ ਤੇ ਸੱਸ ਨਾਲੋਂ ਵੀ ਤੇਜ਼ ਆ 12 ਤਾਲੀ, ਇਹਨੂੰ ਕੀ ਕਹਿਣਾ। ਬਾਲਟੀ ਨਹੀਂ ਲੈਣੀ। ਹਾਂ ਹਾਂ।
ਇਹ ਹੈ ਨਹੀਂ, ਨਾ ਨਾ, ਹੈ ਨਹੀਂ ਗੇ। ਪਰ ਮੇਰਾ ਗੀਰ ਨੂੰ ਹੱਥ ਨਾ ਲਾਈਂ ਜੇਬ ਨੂੰ।
ਹਾਏ ਫੋਨ ਆ ਗਿਆ ਈ ਤੈਨੂੰ, ਫੋਨ ਸੁਣਦਾ ਵਾ? ਬੋਲੀ ਅਜ ਕੇ ਲਿਆ, ਵੇਖਾਂ ਕਿਹਦਾ ਕਿਹਦਾ ਵਾ।
ਮੇਰੀ ਧੀ ਦਾ ਆਇਆ ਵਾ।
ਲੈ।
ਹੈਲੋ।
ਹਾਏ ਮੈਂ ਮਰ ਜਾਣੀ, ਮੈਂ ਚੁੱਕ ਕੇ ਦਿੱਤਾ ਸੀ ਕਮਲੀਏ, ਕੱਟਤਾ ਈ ਓ, ਕੱਟਤਾ ਈ ਓ। ਤੈਨੂੰ ਤਾਂ ਮੈਂ ਚੁੱਕ ਕੇ ਦਿੱਤਾ ਸੀ। ਪਤਾ ਨਹੀਂ ਕਿਹੜਾ ਗਰੀਬ ਦਾ ਫੋਨ ਕੱਟਤਾ ਈ, ਇਹਨੇ ਕੀ ਗੱਲਾਂ ਕਰਨੀਆਂ। ਚੱਲ ਆ ਵੇ, ਹਾਏ ਹਾਏ, ਹੈਗਾ ਈ, ਹੈਗਾ ਈ। ਹਾਏ ਦੇ ਦੇ ਹਾਂ ਵੇਲਾ ਹਾਂ। ਦੋ ਹੀ, ਦੋ ਹੀ। ਉਦਾਂ ਆਂਦੇ ਆ ਬੋਲੀ ਨੂੰ ਕੁਛ ਸੁਣਦਾ ਨਹੀਂ ਆ, ਤੇ ਜੇਬ ਤੇ ਕਿੱਦਾਂ ਹੱਥ ਰੱਖਿਆ ਜਿੱਦਾਂ ਡਾਕਾ ਪੈ ਚੱਲਿਆ ਹੁੰਦਾ ਵਾ। ਮੈਨੂੰ ਕਿੱਥੇ ਕਿਸੇ ਨੇ ਦੇਣੇ ਆ।